ਸੁਖਮਨੀ ਸਾਹਿਬ ਦਾ ਜਾਪ ਅਸੀਂ ਸਾਰੇ ਕਰਦੇ ਹੋਵਾਂਗੇ, ਜੇ ਨਹੀਂ ਕਰਦੇ ਤਾਂ ਜ਼ਰੂਰ ਕਰਿਆ ਕਰੋ, ਮੇਰੀ ਬੇਨਤੀ ਆ। ਕਿਉਂਕਿ ਪਿਆਰਿਓ, ਸੁਖਮਨੀ ਸਾਹਿਬ ਦੇ ਜਾਪ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੁਪਤ ਚੀਜ਼ਾਂ ਨੇ, ਗੁਪਤ ਦਾਤਾਂ ਕਹਿ ਲਓ ਵੀ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਬਹੁਤ ਸਾਰੀਆਂ ਗੁਪਤ ਵਸਤੂਆਂ, ਜਿਵੇਂ ਆਪਾਂ ਕਹਿੰਦੇ ਹਾਂ ਵੀ ਇਹਦੇ ਵਿੱਚ ਗੁਪਤ ਚੀਜ਼ਾਂ ਨੇ ਜੀ, ਗੁਪਤ ਰਾਜ ਨੇ, ਪਰ ਸਾਧ ਸੰਗਤ, ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ, ਬੜੀ ਵੱਡੀ ਰਹਿਮਤ ਕੀਤੀ ਹੈ। ਗੁਰਮੁਖ ਪਿਆਰਿਓ, ਸੁਖਮਨੀ ਸਾਹਿਬ ਦੀ ਚੌਦ੍ਹਵੀਂ ਅਸ਼ਟਪਦੀ ਨੂੰ ਕਦੇ ਪੜ੍ਹਿਓ। ਸੁਖਮਨੀ ਸਾਹਿਬ ਦੀ ਚੌਦ੍ਹਵੀਂ ਅਸ਼ਟਪਦੀ ਨੂੰ ਕਦੇ ਪੜ੍ਹ ਕੇ ਵਿਚਾਰ ਕਰਨ ਦੀ ਕੋਸ਼ਿਸ਼ ਕਰਿਓ, ਤੁਹਾਨੂੰ ਸਮਝ ਲੱਗੇਗਾ ਵੀ ਸਤਿਗੁਰੂ ਆਖਦੇ ਕੀ ਨੇ, ਮੇਰੇ ਪਾਤਸ਼ਾਹ ਜੀ ਕਹਿੰਦੇ ਕੀ ਨੇ। ਸਤਿਗੁਰੂ ਕਹਿੰਦੇ ਨੇ, ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਵਸੈ ਹਰ ਸੰਗ। ਪਾਤਸ਼ਾਹ ਕਹਿੰਦੇ ਜੋ ਕੁਝ ਵੀ ਕਰਨਾ ਹੈ ਸੋ ਪ੍ਰਭੂ ਦੇ ਰੰਗ ਵਿੱਚ ਰਹਿ ਕੇ, ਭਾਵ ਜਿਹੜੀ ਉਹਦੀ ਰਜ਼ਾ ਹੈ ਉਹਦੀ ਰਜ਼ਾ ਵਿੱਚ ਰਹਿ ਕੇ ਸਾਰਾ ਕਾਰਜ ਕੀਤਾ ਜਾਏ, ਉਹਦੀ ਰਜ਼ਾ ਵਿੱਚ ਰਹਿ ਕੇ ਸਾਰੇ ਕਾਰਜ ਹੋ ਜਾਣ, ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਸਤਿਗੁਰੂ ਦੀ ਕਿਰਪਾ ਜਿਹੜੀ ਹੈ ਉਦੋਂ ਵਰਤਦੀ ਹੈ ਜਦੋਂ ਅਸੀਂ ਸਤਿਗੁਰੂ ਦੀ ਜਿਹੜੀ ਕਿਰਪਾ ਰਹਿਮਤ ਹੈ ਨਾ ਉਹਦੇ ਵਿੱਚ ਸ਼ਾਮਲ ਹੋ ਜਾਂਦੇ ਹਾਂ। ਸੋ ਗੁਰਮੁਖ ਪਿਆਰਿਓ, ਸਾਨੂੰ ਇਹ ਗੱਲ ਜਿਹੜੀ ਹੈ ਉਹ ਸਮਝ ਆ ਜਾਵੇ, ਸਾਨੂੰ ਇਹ ਚੀਜ਼ ਜਿਹੜੀ ਹੈ ਉਹ ਸਮਝ ਪੈ ਜਾਵੇ, ਮੇਰੇ ਪਾਤਸ਼ਾਹ ਜੀ ਸਾਡੇ ਤੇ ਤਦ ਕਿਰਪਾ ਕਰਨਗੇ। ਸੋ ਗੁਰਮੁਖ ਪਿਆਰਿਓ, ਮੈਂ ਕਈ ਵਾਰੀ ਜਿਹੜੀਆਂ ਬੇਨਤੀਆਂ ਨੇ ਉਹ ਆਪ ਸੰਗਤਾਂ ਦੇ ਨਾਲ ਸਾਂਝੀਆਂ ਵੀ ਕੀਤੀਆਂ ਨੇ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਪ੍ਰਭ ਭਾਵੈ ਮਾਨੁਖ ਗਤ ਪਾਵੈ। ਕਹਿੰਦੇ ਜੇ ਪ੍ਰਭੂ ਭਾਵੇ, ਸਤਿਗੁਰੂ ਭਾਵੇ, ਕਹਿੰਦੇ ਭਾਈ ਜੇ ਪ੍ਰਮਾਤਮਾ ਨੂੰ ਇਹ ਮਨੁੱਖ ਭਾ ਜਾਵੇ, ਕਹਿੰਦੇ ਇਹ ਮਨੁੱਖ ਤਦ ਕਹਿੰਦੇ ਗਤੀ ਪਾ ਸਕਦਾ ਹੈ। ਮੇਰੇ ਸਤਿਗੁਰੂ ਜੀ ਇਹਦੇ ਤੇ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਇਹਦੇ ਤੇ ਮਿਹਰਾਮਤ ਕਰ ਦਿੰਦੇ ਨੇ। ਹੁਣ ਗੁਰਮੁਖ ਪਿਆਰਿਓ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਹੁਣ ਪਾਤਸ਼ਾਹ ਨੇ ਸਾਰੀ ਗੱਲ ਸਪਸ਼ਟ ਕਰ ਦਿੱਤੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਵੀ ਭਲਿਆ ਯਾਦ ਰੱਖ, ਤੇਰੀ ਜਿਹੜੀ ਟੇਕ ਹੈ ਉਹ ਸਾਰੀ ਬਿਰਥੀ ਹੈ। ਕਹਿੰਦੇ ਦੇਵਣ ਵਾਲਾ ਤੇ ਇੱਕੋ ਹੀ ਭਗਵਾਨ ਹੈ, ਉਹ ਪਾਤਸ਼ਾਹ ਹੈ, ਉਹ ਅਕਾਲ ਪੁਰਖ ਹੈ। ਕਿਉਂਕਿ ਤੇਰੇ ਤੇ ਅਕਾਲ ਪੁਰਖ ਦੀ ਜਦੋਂ ਕਿਰਪਾ ਹੋਵੇ, ਹੁਣ ਇੱਕ ਗੱਲ ਹਮੇਸ਼ਾ ਯਾਦ ਰੱਖਿਆ ਜੇ, ਜਦੋਂ ਪਰਮਾਤਮਾ ਦਿੰਦਾ ਆ ਤੇ ਸਾਰਾ ਕੁਝ ਸਤਿਗੁਰੂ ਜੀ ਕਿਰਪਾ ਕਰਕੇ ਝੋਲੀ ਵਿੱਚ ਪਾ ਦਿੰਦੇ ਨੇ। ਆਪਾਂ ਪੜ੍ਹਦੇ ਆ ਨਾ, ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਕਿਉਂਕਿ ਸਤਿਗੁਰੂ ਇੰਨੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਇੰਨੀ ਰਹਿਮਤ ਕਰ ਦਿੰਦੇ ਨੇ। ਸੋ ਪਿਆਰਿਓ, ਜਿੱਥੇ ਗੁਰੂ ਦੀ ਕਿਰਪਾ ਵਰਤ ਜਾਏ ਉੱਥੇ ਦਾਤਾਂ ਕਦੀ ਵੀ ਘਟਦੀਆਂ ਨਹੀਂ, ਮੇਰੇ ਪਾਤਸ਼ਾਹ ਜੀ ਕਿਰਪਾ ਕਰਕੇ ਨਿਵਾਜ ਦਿੰਦੇ ਨੇ। ਤੇ ਹੁਣ ਇੱਕ ਬੇਨਤੀ ਹੋਰ, ਪਾਤਸ਼ਾਹ ਕਹਿੰਦੇ ਨੇ, ਚੌਦ੍ਹਵੀਂ ਅਸ਼ਟਪਦੀ ਦਾ ਜਦੋਂ ਜਾਪ ਕਰਾਂਗੇ, ਹੁਣ ਇੱਕ ਗੱਲ ਯਾਦ ਰੱਖਿਓ, ਸੁਖਮਨੀ ਸਾਹਿਬ ਦੀ ਚੌਦ੍ਹਵੀਂ ਅਸ਼ਟਪਦੀ ਦਾ ਜਾਪ ਜਦੋਂ ਆਪਾਂ ਕਰਾਂਗੇ ਤੇ ਚੌਦ੍ਹਵੀਂ ਅਸ਼ਟਪਦੀ ਦੇ ਵਿੱਚ ਧੰਨ ਗੁਰੂ ਗੋ- ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੰਨੀ ਕਿਰਪਾ ਕੀਤੀ ਹੈ, ਇੰਨੀ ਰਹਿਮਤ ਕੀਤੀ ਹੈ। ਹੁਣ ਸਾਨੂੰ ਇੱਥੇ ਇੱਕ ਚੀਜ਼ ਜਿਹੜੀ ਹੈ ਸਪਸ਼ਟ ਕਰਵਾ ਦਿੱਤੀ ਕਿ ਭਲਿਆ ਯਾਦ ਰੱਖ, ਤੂੰ ਪਰਮਾਤਮਾ ਤੇ ਭਰੋਸਾ ਕਿਵੇਂ ਕਰਨਾ ਹੈ, ਸਤਿਗੁਰੂ ਤੇ ਤੇਰਾ ਭਰੋਸਾ ਕਿਵੇਂ ਹੋਵੇ, ਪਾਤਸ਼ਾਹ ਤੇ ਤੇਰਾ ਭਰੋਸਾ ਕਿਵੇਂ ਹੋਵੇ। ਸਤਿਗੁਰੂ ਨੇ ਇੱਕ ਸਾਰੀ ਗੱਲ ਕਰ ਦਿੱਤੀ। ਪਾਤਸ਼ਾਹ ਕਹਿੰਦੇ ਨੇ, ਮਾਨੁਖ ਕੈ ਕਿਛ ਨਾਹੀ ਹਾਥ, ਤਿਸ ਕਾ ਹੁਕਮ ਬੂਝ ਸੁਖ ਹੋਏ। ਹੁਣ ਸਤਿਗੁਰੂ ਨੇ ਸਾਰੀ ਗੱਲ ਕਰ ਦਿੱਤੀ। ਕਹਿੰਦੇ ਮਨੁੱਖ ਇਹ ਭਲਿਆ ਤੇਰੇ ਹੱਥ ਦੇ ਵਿੱਚ ਕੁਝ ਵੀ ਨਹੀਂ। ਕਹਿੰਦੇ ਉਹ ਪ੍ਰਭੂ ਦਾ ਜਿਹੜਾ ਹੁਕਮ ਹੈ, ਤੂੰ ਕੇਵਲ ਉਹਨੂੰ ਬੁੱਝ ਤੇ ਤੂੰ ਸੁੱਖ ਪਾਏਗਾ। ਤਿਸ ਕਾ ਨਾਮ ਰਖ ਕੰਠ ਪਰੋਏ, ਉਹ ਪਰਮਾਤਮਾ ਦਾ ਜਿਹੜਾ ਨਾਮ ਹੈ ਉਹਨੂੰ ਕੰਠ ਦੇ ਵਿੱਚ, ਭਾਵ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਸਮੋ ਕੇ ਰੱਖ ਤੇ ਤੈਨੂੰ ਸਤਿਗੁਰੂ ਜੀ ਸਭ ਕੁਝ ਦੇਣਗੇ। ਹੁਣ ਇੱਕ ਗੱਲ ਹੋਰ, ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨ ਲਾਗੈ ਕੋਏ। ਕਹਿੰਦੇ ਸਿਮਰ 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 ਦਾ ਅਰਥ ਕੀ ਹੁੰਦਾ? ਭਾਵ ਉਹਨੂੰ ਯਾਦ ਕਰਨਾ, ਉਹਦੀ ਯਾਦ ਵਿੱਚ ਜੁੜਨਾ, ਸਤਿਗੁਰੂ ਦੇ ਉੱਤੇ ਭਰੋਸਾ ਕਰਕੇ ਚੱਲਣਾ, ਸਤਿਗੁਰੂ ਦੀ ਬਾਣੀ ਨੂੰ ਪੜ੍ਹਨਾ, ਸਤਿਗੁਰੂ ਦੇ ਉੱਤੇ ਭਰੋਸਾ ਕਰਕੇ ਚੱਲਣਾ। ਪਾਤਸ਼ਾਹ ਕਹਿੰਦੇ ਨੇ ਇਹ ਕੀ ਹੈ? ਸਭ ਤੋਂ ਵੱਡੀ ਕਿਰਪਾ ਹੈ। ਨਾਨਕ ਬਿਘਨ ਨਾ ਲਾਗੈ ਕੋਏ। ਕਹਿੰਦੇ ਤੈਨੂੰ ਕਦੇ ਜ਼ਿੰਦਗੀ ਦੇ ਵਿੱਚ ਕਦੇ ਕੋਈ ਵਿਘਨ ਲੱਗ ਹੀ ਨਹੀਂ ਸਕਦਾ, ਤੇਰੇ ਸਾਰੇ ਕਾਰਜ ਸਤਿਗੁਰੂ ਨੇ ਆਪ ਰਾਸ ਰਾਸ ਕਰ ਦੇਣੇ ਨੇ। ਹੁਣ ਸਾਰੀ ਗੱਲ ਸਪਸ਼ਟ ਹੋ ਗਈ। ਹੁਣ ਸਾਡੀ ਜਿਹੜੀ ਘਾਟ ਹੈ ਉਹ ਕਿੱਥੇ ਹੈ? ਕਿਉਂਕਿ ਅਸੀਂ ਜਿਹੜਾ ਭਰੋਸਾ ਹੈ ਨਾ ਸਤਿਗੁਰੂ ਤੇ ਉਹ ਬਣਾ ਨਹੀਂ ਪਾ ਰਹੇ। ਸਾਡਾ ਜਿਹੜਾ ਭਰੋਸਾ ਹੈ ਨਾ ਪਾਤਸ਼ਾਹ ਤੇ ਉਹ ਬਣਦਾ ਨਹੀਂ। ਸੁਖਮਨੀ ਸਾਹਿਬ ਦੀ ਚੌਦ੍ਹਵੀਂ ਅਸ਼ਟਪਦੀ ਦਾ ਜਾਪ ਕਰੀਏ ਔਰ ਕਦੇ ਉਹਦੇ ਅਰਥਾਂ ਨੂੰ ਵੀ ਪੜ੍ਹਨ ਦੀ ਕੋਸ਼ਿਸ਼ ਕਰੀਏ। ਸੰਤ ਅਕਸਰ ਕਹਿੰਦੇ ਹੁੰਦੇ ਸੀ ਭਾਈ, ਕਹਿੰਦੇ ਜੇ ਚੌਦ੍ਹਵੀਂ ਅਸ਼ਟਪਦੀ ਦਾ ਜਾਪ ਕਰਕੇ ਅਸੀਂ ਅਰਥਾਂ ਨੂੰ ਪੜ੍ਹ ਲਿਆ, ਕਹਿੰਦੇ ਜਿਹਨੇ ਵੀ ਇਹ ਚੀਜ਼ ਨੂੰ ਕਰਿਆ ਤੇ ਕਹਿੰਦੇ ਉਹ ਤਰ ਜਾਏਗਾ, ਉਹਦੇ ਵਾਰੇ ਨਿਆਰੇ ਹੋ ਜਾਣਗੇ। ਕਿਉਂਕਿ ਸੁਖਮਨੀ ਸਾਹਿਬ ਵੈਸੇ ਤੇ ਸਾਰੀ ਬਾਣੀ ਸਤਿਕਾਰਯੋਗ ਹੈ, ਪਰ ਜੇ ਆਪਾਂ ਕਹੀਏ ਵੀ ਬੰਦੇ ਨੂੰ ਜੁੜਨ ਵਾਸਤੇ ਇੱਕ ਸ਼ਬਦ ਚਾਹੀਦਾ ਹੁੰਦਾ, ਬੰਦੇ ਨੂੰ ਜੁੜਨ ਵਾਸਤੇ ਇੱਕ ਦ੍ਰਿਸ਼ਟਾਂਤ ਚਾਹੀਦਾ ਹੁੰਦਾ, ਜੋ ਮੇਰੇ ਸਤਿਗੁਰੂ ਜੀ ਨੇ ਸਾਨੂੰ ਸਪੈਸ਼ਲ ਤੌਰ ਤੇ ਦਿੱਤਾ ਆ, ਜੋ ਮੇਰੇ ਸਤਿਗੁਰੂ ਜੀ ਸਾਨੂੰ ਆਪ ਹੀ ਦੇ ਰਹੇ ਨੇ। ਮੇਰੇ ਪਾਤਸ਼ਾਹ ਕਹਿੰਦੇ ਨੇ ਸੁਖਮਨੀ ਦੇ ਅਰਥ ਕੀ ਨੇ? ਸੁਖ ਪਲੱਸ ਮਣੀ, ਕਹਿੰਦੇ ਸੁੱਖਾਂ ਦੀ ਮਣੀ। ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਆਪਾਂ ਭਾਲਦੇ ਹਾਂ ਨਾ ਵੀ ਸਾਡੇ ਕੋਲੇ ਇਹੋ ਜਿਹੀ ਕੋਈ ਮਣੀ ਹੋਵੇ ਜਿਹਦੇ ਨਾਲ ਸਾਰੇ ਸੁੱਖ ਮੈਨੂੰ ਮਿਲ ਜਾਣ, ਮੇਰੇ ਕੋਲੇ ਤਕਰੀਬਨ ਇਹੋ ਜਿਹੀ ਚੀਜ਼ ਹੋਵੇ, ਇਹੋ ਜਿਹੀ ਅਵਸਥਾ ਹੋਵੇ। ਤੇ ਮੇਰੇ ਪਾਤਸ਼ਾਹ ਜੀ ਇਹ ਗੱਲ ਕਹਿੰਦੇ, ਕਹਿੰਦੇ ਸੁਖਮਨੀ ਸੁੱਖਾਂ ਦੀ ਮਣੀ ਹੈ ਤੇ ਕਹਿੰਦੇ ਸੁਖਮਨੀ ਦਾ ਜਿਹੜਾ ਜਾਪ ਕਰਦਾ ਤੇ ਕਹਿੰਦੇ ਉਹ ਸੁੱਖਾਂ ਨੂੰ ਪ੍ਰਾਪਤ ਕਰ ਲੈਂਦਾ। ਹੁਣ ਯਾਦ ਰੱਖਿਓ, ਜਿਹਦੇ ਕੋਲੇ ਜੀਵਨ ਜਾਚ ਆ ਗਈ, ਮੇਰੇ ਸਤਿਗੁਰੂ ਨੇ ਉਹਨੂੰ ਸੁੱਖਾਂ ਦਾ ਖਜ਼ਾਨਾ ਦੇ ਦਿੱਤਾ, ਜਿਹੜਾ ਸਤਿਗੁਰੂ ਜੀ ਆਪ ਹੀ ਕਿਰਪਾ ਕਰਦੇ ਨੇ। ਜਿੱਥੇ ਪਾਤਸ਼ਾਹ ਜੀ ਨੇ ਆਪ ਰਹਿਮਤ ਕੀਤੀ, ਜਿੱਥੇ ਸਤਿਗੁਰੂ ਨੇ ਆਪ ਕਿਰਪਾ ਕੀਤੀ, ਮੇਰੇ ਪਾਤਸ਼ਾਹ ਜੀ ਨੇ ਇਹ ਵੀ ਕਹਿ ਦਿੱਤਾ।
ਸਤਿਗੁਰੂ ਨੇ ਸਾਰੀ ਗੱਲ ਕਰ ਦਿੱਤੀ। ਵਡਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਕਹਿੰਦੇ ਉਹ ਵੱਡੇ ਭਾਗਾਂ ਵਾਲੇ ਜਿਹੜੇ ਗੁਰੂ ਦਾ ਨਾਮ ਲੈਂਦੇ ਨੇ। ਹੁਣ ਨਾਮ ਲੈਣ ਤੋਂ ਭਾਵ ਕੀ ਹੈ? ਕਹਿੰਦੇ ਇੱਕੋ ਹੀ ਸ਼ਬਦ ਜੇ ਪੜ੍ਹਿਆ, ਤੂੰ ਉਹਨੂੰ ਧੁਰ ਹਿਰਦੇ ਤੱਕ, ਅੰਦਰ ਤੱਕ ਉਤਾਰ ਲਿਆ ਵੀ ਮੇਰੇ ਸਤਿਗੁਰੂ ਨੇ ਇਹ ਆਖਿਆ। ਕਹਿੰਦੇ ਜੇ ਤੂੰ ਉਸੇ ਨੂੰ ਸ਼ਿੰਗਾਰ ਬਣਾ ਕੇ ਤੁਰ ਪਿਆ, ਇੱਕੋ ਸ਼ਬਦ ਦਾ ਭਰੋਸਾ ਬਣਾ ਕੇ ਤੁਰ ਪਿਆ। ਜੁੜਨ ਵਾਸਤੇ ਇੱਕੋ ਹੀ ਸ਼ਬਦ ਚਾਹੀਦਾ ਹੁੰਦਾ ਹੈ। ਜੁੜਨ ਵਾਸਤੇ ਤੇਰੇ ਕੋਲੇ ਜੇ ਇੱਕੋ ਹੀ ਸ਼ਬਦ ਹੈ ਤੇ ਮੇਰੇ ਪਾਤਸ਼ਾਹ ਕਹਿੰਦੇ ਤੈਨੂੰ ਜੀਵਨ ਦੇ ਵਿੱਚ ਕੋਈ ਵੀ ਜਿਹੜਾ ਹੈ ਜੁੜਨੋਂ ਰੋਕ ਨਹੀਂ ਸਕਦਾ। ਤੇ ਸਤਿਗੁਰੂ ਨੇ ਉੱਥੇ ਹੀ ਕਿਰਪਾ ਕਰ ਦਿੱਤੀ, ਪਾਤਸ਼ਾਹ ਜੀ ਨੇ ਉੱਥੇ ਹੀ ਰਹਿਮਤ ਕਰ ਦਿੱਤੀ। ਗੁਰ ਪ੍ਰਸਾਦ ਆਪਨ ਆਪ ਸੁਝੈ। ਕਹਿੰਦੇ ਸਤਿਗੁਰੂ ਦੀ ਕਿਰਪਾ ਦੁਆਰਾ, ਪ੍ਰਸਾਦ ਦੇ ਅਰਥ ਗੁਰੂ ਦੀ ਕਿਰਪਾ ਨੇ। ਮੇਰੇ ਸਤਿਗੁਰੂ ਕਹਿੰਦੇ ਨੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਦੁਆਰਾ ਤੈਨੂੰ ਆਪਣੇ ਆਪੇ ਦੀ ਸੋਝੀ ਆ ਜਾਏਗੀ ਤੇ ਤੈਨੂੰ ਸਤਿਗੁਰੂ ਜੀ ਕਿਰਪਾ ਕਰਕੇ ਨਿਵਾਜ ਦੇਣਗੇ। ਤਿਸ ਕੀ ਜਨ ਹੋ ਤ੍ਰਿਸ਼ਨਾ ਬੁਝੈ। ਕਹਿੰਦੇ ਤੇਰੀ ਸਾਰੀਆਂ ਤ੍ਰਿਸ਼ਨਾਵਾਂ ਜਿਹੜੀਆਂ ਨੇ ਖਤਮ ਹੋ ਜਾਣਗੀਆਂ। ਮੇਰੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰ ਦੇਣਗੇ, ਮੇਰੇ ਸਤਿਗੁਰੂ ਜੀ ਤੇਰੇ ਤੇ ਰਹਿਮਤ ਕਰ ਦੇਣਗੇ। ਇਹ ਗੱਲ ਯਾਦ ਰੱਖ ਸੱਜਣਾ, ਕਹਿੰਦੇ ਪਾਤਸ਼ਾਹ ਨੇ ਤੇਰੇ ਤੇ ਰਹਿਮਤ ਕਰ ਦੇਣੀ ਹੈ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਤੇਰੇ ਮੁਖੋਂ ਜਿਹੜੇ ਨੇ ਸ਼ਬਦ ਨਿਕਲਣਗੇ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰੋ ਦੁਆਰ। ਸਤਿਗੁਰੂ ਨੇ ਕਿਰਪਾ ਕਰ ਦੇਣੀ ਹੈ ਭਲਿਆ, ਸਤਿਗੁਰੂ ਨੇ ਆਪ ਹੀ ਰਹਿਮਤ ਕਰ ਦੇਣੀ ਹੈ। ਤੇ ਜਦੋਂ ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ, ਕਹਿੰਦੇ ਜਨਮਾਂ ਜਨਮਾਂਤਰਾਂ ਦਾ ਗੇੜ ਵੀ ਖਤਮ ਹੋ ਜਾਂਦਾ ਜਦੋਂ ਬੰਦਾ ਸਤਿਗੁਰੂ ਤੇ ਭਰੋਸਾ ਕਰਕੇ ਤੁਰਨ ਲੱਗਦਾ। ਹੁਣ ਇਹੀ ਹੈ ਅਕਾਲ ਪੁਰਖ ਦੀ ਸਭ ਤੋਂ ਵੱਡੀ ਕਿਰਪਾ, ਮੇਰੇ ਪਾਤਸ਼ਾਹ ਦੀ ਕਿਰਪਾ। ਹੁਣ ਸਤਿਗੁਰੂ ਦੇ ਨਾਲ ਜੁੜੀਏ ਤੇ ਮੈਂ ਬੇਨਤੀ ਕਰਾਂ, ਸੁਖਮਨੀ ਸਾਹਿਬ ਦੀ ਚੌਦ੍ਹਵੀਂ ਅਸ਼ਟਪਦੀ ਨੂੰ ਕਦੇ ਪੜ੍ਹਿਓ। ਆਪਾਂ ਘਰੇ ਆਪ ਜਪੀਏ, ਪੜ੍ਹੀਏ, ਅਰਥਾਂ ਨੂੰ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ। ਇੱਕੋ ਅਸ਼ਟਪਦੀ ਨੂੰ ਪੜ੍ਹ ਲਈਏ, ਸਾਡੇ ਸਾਰੇ ਜੀਵਨ ਦੇ ਅਰਥ ਜਿਹੜੇ ਨੇ ਆਪਣੇ ਆਪ ਹੋ ਜਾਣਗੇ ਤੇ ਗੁਰੂ ਤੇ ਭਰੋਸਾ ਦੁੱਗਣਾ ਤਿੱਗਣਾ ਬਣ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।